ਹਾਂ ਵੀ ਕਿਸਾਨ ਵੀਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਅੱਜ ਦੀ ਵੀਡੀਓ 'ਚ। ਆਪਾਂ ਆਏ ਆ ਬਰਨਾਲਾ ਮੰਡੀ। ਆਪਾਂ ਤੁਹਾਡੇ ਲਈ ਲੈ ਕੇ ਆਏ ਦੋ ਟਰੈਕਟਰ, new holland 3630 ਤੇ Swaraj 855। ਆਪਾਂ ਤੁਹਾਨੂੰ ਪਹਿਲਾਂ ਦਿਖਾਉਣਾ Swaraj 855, 2016 ਮਾਡਲ। 2016 ਮਾਡਲ ਆ, ਡਿਮਾਂਡ ਹੈ ਇਹਦੀ 5,38,000 ਰੁਪਈਆ। ਕੰਡੀਸ਼ਨ ਤੁਹਾਨੂੰ ਟਰੈਕਟਰ ਦੀ ਚੈੱਕ ਕਰ ਸਕਦੇ ਹੋ, ਪੂਰੀ ਕਲੀਅਰਟੀ ਨਾਲ ਆਪਾਂ ਤੁਹਾਨੂੰ ਟਰੈਕਟਰ ਦੀ ਜਾਣਕਾਰੀ ਦੇਵਾਂਗੇ। ਪੰਪ ਵਗੈਰਾ ਦੇਖ ਸਕਦੇ ਹੋ, ਟਾਇਰ ਵਗੈਰਾ, ਪੰਪ ਵਗੈਰਾ ਜਮਾਂ ਚੈੱਕ ਕਰ ਸਕਦੇ ਹੋ ਐਨ। 2016 ਮਾਡਲ ਆ, ਡਿਮਾਂਡ ਹੈ ਇਹਦੀ 5,38,000 ਰੁਪਈਆ। ਬਾਈ ਦਾ ਤੁਹਾਨੂੰ ਨੰਬਰ ਦੇਵਾਂਗੇ। 2 ਸਪੀਡ ਦੇ ਵਿੱਚ ਹੈਗਾ। ਐਨ ਥੱਲੋਂ ਚੈੱਕ ਕਰ ਸਕਦੇ ਹੋ, ਮਗਰਾਟਾਂ ਥੱਲੋਂ ਚੈੱਕ ਕਰ ਸਕਦੇ ਹੋ। ਟਾਇਰ ਮਗਰਲੇ ਪਏ ਨੇ 85 ਪੈਸੇ ਪਲੱਸ, ਛਤਰੀ ਸਮੇਤ ਆ। ਬੈਕ ਸਾਈਡ ਚੈੱਕ ਕਰ ਸਕਦੇ ਹੋ, ਬੈਕ ਸਾਈਡ ਦਿਖਾਉਣੇ ਆ ਤੁਹਾਨੂੰ। ਡੰਡਾ ਡਰਾਵਲ ਸਮੇਤ ਹੈ, ਡਬਲ ਡਿਸਟ੍ਰੀਬਿਊਟਰ ਹੈ, ਛਤਰੀ ਲੱਗੀ ਹੋਈ ਹੈ। PB 03 Bathinda number ਹੈ। ਮਗਰਾਟਾਂ ਥੱਲੋਂ ਚੈੱਕ ਕਰ ਸਕਦੇ ਹੋ, ਬੈਟਰੀ ਬਕਸਾ ਵਗੈਰਾ ਚੈੱਕ ਕਰ ਸਕਦੇ ਹੋ। ਸੈਲਫ ਵਗੈਰਾ ਦੇਖ ਸਕਦੇ ਹੋ। Reverse PTO, 2016 model, demand 5,38,000 ਰੁਪਏ, ਬਾਕੀ ਮੌਕੇ ਤੇ ਮਾਣ ਤਾਨ ਹੋ ਜੂ। ਦੂਸਰੇ ਪਾਸੇ ਆ ਗਿਆ new Holland 3630, 2011 model, Punjab number, 2019, PB 19 Barnala number ਹੈ, ਲੋਕਲ ਬਰਨਾਲਾ ਲੋਕਲ ਨੰਬਰ ਹੈਗਾ। New Holland 3630 plus, side gear ਦੇ ਵਿੱਚ। ਸੀਟ ਦੇ ਥੱਲੋਂ ਵਗੈਰਾ, ਮਗਰਾਟਾਂ ਦੇ ਥੱਲੋਂ ਟਿਊਬਾਂ ਵਗੈਰਾ ਚੈੱਕ ਕਰ ਸਕਦੇ ਹੋ। ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਛਤਰੀ ਵਗੈਰਾ, ਟਾਇਰ ਬੈਕ ਸਾਈਡ ਚੈੱਕ ਕਰ ਸਕਦੇ ਹੋ। ਡੰਡਾ ਡਰਾਵਲ ਸਮੇਤ ਹੈ। PB 19 number ਹੈਗਾ।
ਸੈਲਫ ਵਗੈਰਾ ਚੈੱਕ ਕਰ ਸਕਦੇ ਹੋ, ਪੰਪ ਵਗੈਰਾ, ਬੂਸਟਰ ਪੰਪ। ਬਾਕੀ ਆਪਾਂ ਬਾਈ ਦਾ ਨੰਬਰ ਪਾਵਾਂਗੇ, ਬਾਈ ਨਾਲ ਕੰਟੈਕਟ ਕਰਕੇ। Swaraj 855 2016 ਮਾਡਲ ਤੇ new Holland 3630 2011 model, demand 4,85,000 ਰੁਪਈਆ। ਕੋਈ ਵੀ ਟਰੈਕਟਰ ਲੈਣਾ, ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਹੀ ਦੱਬ ਦਿਓ ਘੰਟੀ ਵਾਲਾ ਬਟਨ। ਧੰਨਵਾਦ।